ਤਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਆ ਜਿਹੜਾ ਸਾਡੇ ਜਾ ਕੇ ਲੋਕ ਸਭਾ ਦੇ ਵਿੱਚ ਆ ਪੰਜਾਬ ਦੀ ਗੱਲ ਕਰਨ, ਪੰਥ ਦੀ ਗੱਲ ਕਰਨ, ਨੌਜਵਾਨਾਂ ਦੀ ਗੱਲ ਕਰਨ, ਮਜ਼ਲੂਮਾਂ ਦੀ ਗੱਲ ਕਰਨ, ਸਾਡੇ ਜਿਹੜੇ ਮਜ਼ਦੂਰ ਭਰਾ ਨੇ ਉਹਨਾਂ ਦੀ ਗੱਲ ਕਰਨ, ਹਰ ਫਿਰਕੇ ਦੀ ਗੱਲ ਕਰਨ, ਕਿਉਂਕਿ ਨਸ਼ਾ ਜਿਹੜਾ ਹਰ ਘਰ ਘਰ ਵਿੱਚ ਜਿਹੜਾ ਗਾ ਨਸ਼ਾ ਹੋ ਗਿਆ, ਸਾਡੀ ਜਵਾਨੀ ਨੂੰ ਖਾ ਗਿਆ। ਇਤਾਂ ਜੇ ਇਹਨਾਂ ਨੌਜਵਾਨਾਂ ਨੂੰ ਬਚਾਉਣਾ, ਨਸ਼ੇ ਤੋਂ ਮੁਕਤ ਕਰਾਉਣਾ, ਤਾਂ ਸਮੇਂ ਦੀ ਲੋੜ ਹੈ ਕਿ ਅਸੀਂ ਭਾਈ ਅੰਮ੍ਰਿਤਪਾਲ ਨੂੰ ਇੱਕ ਇੱਕ ਵੋਟ ਪਾ ਕੇ ਕਾਮਯਾਬ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅੰਮ੍ਰਿਤਪਾਲ ਸਿੰਘ ਜੀ ਖਡੂਰ ਸਾਹਿਬ ਤੋਂ ਉਮੀਦਵਾਰ ਨੇ ਐਮਪੀ ਦੀ ਇਲੈਕਸ਼ਨ ਦੇ। ਪਹਿਲਾਂ ਤਾਂ ਅਕਾਲੀ ਦਲ ਵਾਲੇ ਕਹਿੰਦੇ ਸੀ ਕਿ ਅਸੀਂ ਖਡੂਰ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਲਈ ਛੱਡ ਦਿੱਤਾ। ਹੁਣ ਅਕਾਲੀ ਦਲ ਨੇ ਜਿਹੜਾ ਹੈਗਾ ਵਿਰਸਾ ਸਿੰਘ ਵਲਟੋਹਾ ਨੂੰ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਦੇ ਬਰੋਬਰ ਜਿਹੜਾ ਖੜਾ ਕੀਤਾ ਹੈਗਾ। ਵਲਟੋਹਾ ਪਹਿਲਾਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਮਿਲ ਕੇ ਭਾਈ ਅੰਮ੍ਰਿਤਪਾਲ ਦੀ ਜਿਹੜੀ ਸਪੋਰਟ ਬਾਰੇ ਕਹਿੰਦਾ ਵੀ ਅਸੀਂ ਸਪੋ ਭਾਈ ਅੰਮ੍ਰਿਤਪਾਲ ਖੜਾ ਹੋਵੇ ਅਸੀਂ ਸਪੋਰਟ ਕਰਾਂਗੇ। ਜੇ ਪਖੰਡ ਕਰਨ, ਪਹਿਲਾਂ ਪਖੰਡ ਕੀਤੇ ਜਾ ਕੇ ਹਮਦਰਦੀ ਪ੍ਰਗਟਾਉਂਦਾ ਸੀ ਝੂਠੀ। ਇੱਕੋ ਇੱਕ ਭਾਈ ਅੰਮ੍ਰਿਤਪਾਲ ਸਿੰਘ ਸੀ ਜਿਹੜਾ ਨੌਜਵਾਨੀ ਨੂੰ ਬਚਾ ਰਿਹਾ ਸੀ। ਨੌਜਵਾਨੀ ਦਾ ਵਾਸਤਾ ਤੇ ਪਾਉਂਦੇ ਆ, ਪਰ ਇਹ ਖਾਸ ਕਰਕੇ ਇਸ ਦਲਦਲ ਵਿੱਚ ਪਾ ਕੇ ਕਮਜ਼ੋਰ ਬਣਾ ਕੇ ਨੌਜਵਾਨਾਂ ਨੂੰ ਜਿਹੜੀਆਂ ਆਪਣੀਆਂ ਵੋਟਾਂ ਬਟੋਰਦੇ ਨੇ ਨਸ਼ੇ ਦੀ ਦਲਦਲ ਵਿੱਚ ਪਾ ਕਰਕੇ। ਜਿਹੜਾ ਨੌਜਵਾਨ ਇੱਕ ਵਾਰੀ ਨਸ਼ੇ ਤੇ ਲੱਗ ਗਿਆ ਉਹ ਦੁਬਾਰੇ ਨਿਕਲਦਾ ਨਹੀਂ। ਭਾਈ ਅੰਮ੍ਰਿਤਪਾਲ ਸਿੰਘ ਨੇ ਹਜ਼ਾਰਾਂ ਨੌਜਵਾਨਾਂ ਨੂੰ ਅੰਮ੍ਰਿਤ ਛਕਾ ਕੇ ਨਸ਼ੇ ਦੀ ਦਲਦਲ ਵਿੱਚੋਂ ਕੱਢਿਆ ਤੇ ਆਪਣੇ ਜਿਹੜੀਆਂ ਮਾਵਾਂ ਦੇ ਪੁੱਤਰ ਮਰਨ ਦੇ ਕਿਨਾਰੇ ਤੇ ਪਏ ਤੇ ਅੱਜ ਉਹ ਨੌਜਵਾਨ ਆ ਜਿਹੜੇ ਆਪਣੇ ਘਰਾਂ ਵਿੱਚ ਨਸ਼ਾ ਮੁਕਤ ਹੋ ਕੇ ਜਿਹੜੇ ਆ ਆਪਣੀ ਖੇਤੀ ਕਰਦੇ ਆ, ਆਪਣਾ ਕਾਰੋਬਾਰ ਸੰਭਾਲਦੇ ਆ। ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਖਡੂਰ ਸਾਹਿਬ ਦੇ ਲੋਕਾਂ ਨੂੰ ਅਪੀਲ ਕਰਦਾ, ਬੇਨਤੀ ਕਰਦਾ, ਰੱਬ ਦਾ ਵਾਸਤਾ ਕਿ ਪਹਿਲਾਂ ਤੁਸੀਂ ਬੀਬੀ ਖਾਲੜਾ ਨੂੰ ਹਰਾਇਆ, ਤੁਹਾਡੇ ਮੱਥੇ ਦੇ ਉੱਤੇ ਇੱਕ ਬਹੁਤ ਵੱਡਾ ਕਾਲਖ ਦਾ ਦਾਗ ਲੱਗਿਆ ਹੋਇਆ। ਸੋ ਹੁਣ ਤੁਹਾਡੇ ਕੋਲ ਜਿਹੜਾ ਲੱਗਿਆ ਮੱਥੇ ਦੇ ਉੱਤੇ ਕਾਲਖ ਦਾ ਦਾਗ ਹੈ ਭਾਈ ਅੰਮ੍ਰਿਤ। ਇਸ ਕਰਕੇ ਇਹਨਾਂ ਲੋਕਾਂ ਦੇ ਜੰਜਾਲ ਵਿੱਚ ਮੈਂ ਖਡੂਰ ਸਾਹਿਬ ਦੇ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਦੇ ਵਿੱਚ ਨਾ ਇਹਨਾਂ ਦੇ ਜੰਜਾਲਾਂ ਵਿੱਚ ਆਇਓ, ਨਾ ਇਹਨਾਂ ਦੇ ਸੁਪਨੇ ਜਿਹੜੇ ਵੱਡੇ ਵੱਡੇ ਦਿਖਾਉਣਗੇ, ਨਾ ਇਹਨਾਂ ਦੇ ਸੁਪਨੇ ਦੇਖਣੇ ਬੰਦ ਕਰ ਦਿਓ। ਸਾਰਿਆਂ ਨੂੰ ਅਪੀਲ ਹੈ ਕਿ ਜੇ ਤੁਸੀਂ ਪੰਥ ਬਚਾਉਣਾ, ਗ੍ਰੰਥ ਬਚਾਉਣਾ, ਜਵਾਨੀ ਬਚਾਉਣੀ ਹੈ, ਪੰਜਾਬ ਬਚਾਉਣਾ, ਤਾਂ ਤੁਹਾਨੂੰ ਇੱਕ ਇੱਕ ਵੋਟ ਹੈ ਜਿਹੜੀ ਪਾਰਟੀਬਾਜ਼ੀਆਂ ਤੋਂ ਉੱਪਰ ਉੱਠ ਕੇ, ਜਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਆਪਣਾ ਕੈਂਡੀਡੇਟ, ਦੇਖੋ ਪੰਥ ਦੀ ਗੱਲ ਆ, ਮੈਂ ਉਹਨਾਂ ਨੂੰ ਇਸ ਕਰਕੇ ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ, ਕਿ ਉਹਨਾਂ ਨੇ ਆਪਣਾ ਉਮੀਦਵਾਰ ਹੈ ਜਿਹੜਾ ਉਹ ਵਾਪਸ ਲੈ ਲਿਆ। ਜਵਾਨੀ ਬਚਾਉਣੀ ਹੈ, ਪੰਜਾਬ ਬਚਾਉਣਾ ਹੈ, ਤਾਂ ਤੁਹਾਨੂੰ ਇੱਕ ਇੱਕ ਵੋਟ ਹੈ ਜਿਹੜੀ ਪਾਰਟੀਬਾਜ਼ੀਆਂ ਤੋਂ ਉੱਪਰ ਉੱਠ ਕੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਆ ਕੇ ਭਾਈ ਅੰਮ੍ਰਿਤਪਾਲ ਸਿੰਘ ਆ ਜਿਹੜਾ ਸਾਡੇ ਜਾ ਕੇ ਲੋਕ ਸਭਾ ਦੇ ਵਿੱਚ ਆ ਪੰਜਾਬ ਦੀ ਗੱਲ ਕਰਨ, ਪੰਥ ਦੀ ਗੱਲ ਕਰਨ, ਨੌਜਵਾਨਾਂ ਦੀ ਗੱਲ ਕਰਨ, ਮਜ਼ਲੂਮਾਂ ਦੀ ਗੱਲ ਕਰਨ, ਸਾਡੇ ਜਿਹੜੇ ਮਜ਼ਦੂਰ ਭਰਾ ਨੇ ਉਹਨਾਂ ਦੀ ਗੱਲ ਕਰਨ, ਹਰ ਫਿਰਕੇ ਦੀ ਗੱਲ ਕਰਨ, ਕਿਉਂਕਿ ਨਸ਼ਾ ਜਿਹੜਾ ਹਰ ਘਰ ਘਰ ਵਿੱਚ ਜਿਹੜਾ ਗਾ ਨਸ਼ਾ ਹੋ ਗਿਆ, ਸਾਡੀ ਜਵਾਨੀ ਨੂੰ ਖਾ ਗਿਆ। ਇੱਦਾਂ ਜੇ ਇਹਨਾਂ ਨੌਜਵਾਨਾਂ ਨੂੰ ਬਚਾਉਣਾ, ਨਸ਼ੇ ਤੋਂ ਮੁਕਤ ਕਰਾਉਣਾ, ਤਾਂ ਸਮੇਂ ਦੀ ਲੋੜ ਹੈ ਕਿ ਅਸੀਂ ਭਾਈ ਅੰਮ੍ਰਿਤਪਾਲ ਨੂੰ ਇੱਕ ਇੱਕ ਵੋਟ ਪਾ ਕੇ ਕਾਮਯਾਬ ਬਣਾਈਏ।